ਧਰ ਚਾ, ਧਰ ਚਾ।
ਵੇ ਸੁੱਤੇ ਰਹਿਣਾ, ਮੈਂ ਤੈਨੂੰ ਕੀ ਆਖਿਆ?
ਚੱਲ ਖੜੀ ਹੋ, ਖੜੀ ਹੋ, ਖੜੀ ਹੋ, ਖੜੀ ਹੋ, ਖੜੀ ਹੋ, ਖੜੀ।
ਵੇ ਤੇਰਾ ਬੇੜਾ ਵੈਸੇ।
ਹੋ ਖੜੀ, ਚਾਹ ਧਰ।
ਮੇਰਾ ਤਾਂ ਕਾਲਜਾ ਠਰ ਗਿਆ।
ਖੜੀ ਹੋ। ਹੈਂ, ਧਰ ਚਾ, ਧਰ ਚਾ।
ਮੈਂ ਧਰ ਦਿੰਨੀ ਆ।
ਖੜੀ ਹੋ, ਚੱਲ। ਤੂੰ ਤਾਂ ਧਰਦੀ ਨੀ ਚਾਹ ਇਹ।
ਉਹ ਕੀ ਕਰਨ ਲੱਗ ਗਈ? ਚਾਹ ਦੀ ਘੁੱਟ ਤਾਂ ਬਣਾ ਦਿੰਦੀ।
ਬਣਾਉਣੀ ਆ ਕੋਈ ਨਾ ਕੌਫੀ ਤੇਰੇ ਵਾਸਤੇ ਮੈਂ।
ਉਹ ਕਿਵੇਂ ਪਾਸੇ ਆ ਚੱਕੀ ਜਾਨੀ ਐ, ਕੀ ਗੱਲ ਐ?
ਗੱਲ ਕੀ ਹੈ, ਤੈਨੂੰ ਪਤਾ ਹੀ ਹੈ ਗੱਲ ਕੀ ਹੈਗੀ। ਤੜਕੇ ਉਹਦੇ ਮਗਰ ਲੱਗ ਲੱਗ ਕੇ ਮੇਰੇ ਲੱਪੜ ਮਾਰੇ ਸੀ ਨਾ। ਕੋਈ ਨਾ, ਉਹ ਲੱਪੜਾਂ ਦਾ ਮੁੱਲ ਤਾਂ ਹੁਣ ਤੈਨੂੰ ਚੁਕਾਉਣਾ ਪਊਗਾ।
ਓਏ ਉਹ ਤਾਂ ਯਾਰ ਗੁੱਸੇ 'ਚ ਵੱਜ ਗਏ ਹੋਣੇ, ਹੁਣ ਤੂੰ ਕਿਹੜਾ ਘੱਟ ਬੋਲੀ ਐ, ਹਰਕੀ ਤਾਂ ਗਈ ਹੈਗੀ, ਮੈਥੋਂ ਵੱਜ ਗਿਆ ਇੱਕ ਅੱਧਾ, ਫੇਰ ਕਿੱਡੀ ਗੱਲ ਹੁੰਦੀ ਐ।
ਬਸ ਹੁਣ ਮੈਂ ਨਹੀਂ ਰਹਿੰਦੀ ਤੇਰੇ, ਮੈਂ ਤਾਂ ਤਲਾਕ ਲਊਂਗੀ, ਤਲਾਕ।
ਓਏ ਐਡੀ ਕਿੱਡੀ ਕੁ ਗੱਲ ਐ ਯਾਰ, ਤੂੰ ਤਾਂ ਉਹੀ ਬਾਤ ਦਾ ਪਤੰਗੜ ਬਣਾਈ ਜਾਂਦੀ ਐ। ਆਏ ਨਹੀਂ ਮਾੜੀ ਮਾੜੀ ਗੱਲ ਤੇ ਰੁੱਸ ਕੇ ਜਾਂਦੇ ਹੁੰਦੇ ਹੈਗੇ।
ਤੇਰੇ ਵਾਸਤੇ ਕੋਈ ਗੱਲ ਨਹੀਂ, ਮੈਨੂੰ ਪੁੱਛ ਕੇ ਦੇਖ, ਉਹਨਾਂ ਦੇ ਬਾਰ ਵਿੱਚ ਦੀ ਲੰਘਣਾ ਮੈਨੂੰ ਕਿੰਨਾ ਔਖਾ ਹੋ ਜੂ। ਗਮਾਂਡਣ ਦੇ ਸਾਹਮਣੇ ਕੁੱਟਿਆਗਾ ਤੂੰ ਮੈਨੂੰ।
ਓਏ ਐ ਹੁਣ ਯਾਰ ਗੱਲ ਸੁਣ, ਜੇ ਤੇਰੇ ਪੈ ਗਈਆਂ ਚਾਰ, ਤੂੰ ਉਹਦੇ ਵੀ ਮਾਰੀਆਂ ਸੀ, ਐਡੀ ਕਿੱਡੀ ਗੱਲ ਹੈਗੀ। ਬੁੜੀਆਂ ਦੀ ਲੜਾਈ ਤਾਂ ਐਂ ਹੁੰਦੀ ਏ, ਦਿਲ ਤੇ ਨਾ ਲਾਇਆ ਕਰ ਬਾਹਲਾ ਤੂੰ।
ਬਸ ਕਈ ਤਾਂ ਹੁਣ ਤਲਾਕ ਦੇ ਕਾਗਜ਼ ਆ ਜਾਣਗੇ, ਨਾਲੇ ਆ ਜਿਹੜਾ ਬਾਜ਼ਾਰ ਲਾਇਆ ਹੋਇਆ ਨਾ, ਆਪੇ ਮਾਂਜ ਲਈ। ਮੈਂ ਤਾਂ ਜਾਨੀ ਆ ਹੁਣ, ਮੈਂ ਨਹੀਂ ਰਹਿੰਦੀ ਤੇਰੇ।
ਓਏ ਆ ਤਾਂ ਮਾਂਜ ਦਿੰਦੀ ਹੁਣ ਜੇ ਜਾਣਾ ਹੀ ਐ।
ਬਸ ਆਪੇ ਮਾਂਜ ਲਈ ਹੁਣ।
ਬੜੀ ਕੌੜ ਜਨਾਨੀ ਹੈਗੀ।
ਮਰ ਜਾਣੇ ਦਾ, ਮੈਨੂੰ ਲੱਗਦਾ ਪੱਕਾ ਕਿਤੇ ਚੱਕਰ ਚੱਲਦਾਗਾ। ਪਹਿਲਾਂ ਤਾਂ ਕਦੇ ਮੈਨੂੰ ਇੰਨਾ ਕੁੱਟਿਆ ਨਹੀਂ, ਹੁਣ ਗਵਾਂਢਣ ਦੇ ਮਗਰ ਲਾ ਕੇ ਅੱਜ ਇੰਨੀਆਂ ਮਾਰੀਆਂ। ਮੈਂ ਵੀ ਰਹਿੰਦੀ ਨਹੀਂ, ਜੇ ਅੱਜ ਕੁੱਟ ਖਾ ਕੇ ਬਹਿ ਜਾਂਦੀ, ਇਹਨੂੰ ਤਾਂ ਮੂੰਹ ਹੀ ਪੈ ਜਾਂਦਾ। ਹੁਣ ਪਤਾ ਲੱਗੂ ਸੁੱਤੇ ਰਹਿਣੇ ਨੂੰ, ਜਦੋਂ ਚੁੱਲ੍ਹੇ ਤੇ ਆਪ ਰੋਟੀਆਂ ਪਕਾਉਣੀਆਂ ਪਈਆਂ, ਉਦੋਂ ਪਤਾ ਲੱਗੂਗਾ।
ਹੁਣ ਤੂੰ ਫਿਰ ਚਾਹ ਚੁ ਪਿਆਏਂਗੀ ਕੋਈ ਕਿ ਆਹੀ ਰਾਮ ਕਹਾਣੀ ਸੁਣਾਏਂਗੀ?
ਲੈ ਹੁਣ ਇੰਨਾ ਕੰਮ ਤਾਂ ਮੈਂ ਉਧਰੋਂ ਕਰਕੇ ਆਈ ਆਂਗੀ, ਹੁਣ ਚਾਹ ਧਰ ਦੇ, 2 ਮਿੰਟ ਜਰਾਂਦ ਵੀ ਕਰ ਲਿਆ ਕਰ।
ਕੋਈ ਨਹੀਂ, ਜਰਾਂਦ ਕਰੀ ਹੈਗੀ, ਤੂੰ ਜਾ ਭੱਜ ਜਾ, ਲੜਨ ਨੂੰ ਤਾਂ ਬੀਹਾਂ ਵਰਗੀ ਹੈਗੀ, ਚਾਹ ਕਰ ਦੇ ਘੁੱਟ, ਖੇਤ ਜਾਣਾ ਮੈਂ।
ਆ ਮੈਥੋਂ ਨਹੀਂ ਹੁਣ ਬਣਦੀ ਚਾਹ ਚੂ, ਖੇਤ ਜਾਣਾ।
ਮੈਨੂੰ ਤਾਂ ਲੱਗਦਾ ਅੰਦਰ ਵਾਲੀ ਦਵਾਈ ਜੀ ਤੈਨੂੰ ਵੀ ਦੇਣੀ ਪਊਗੀ, ਹਨਾ?
ਨਾ ਐ ਕਿਵੇਂ ਦੇਵੇਂਗਾ ਤੂੰ ਮੈਨੂੰ ਦਵਾਈ? ਹਲੇ ਮੇਰਾ ਹਰਖ ਢੈਲਾ ਨਹੀਂ ਹੋਇਆ। ਤੂੰ ਮੈਥੋਂ ਨਾ ਕਿਤੇ ਉਹਦੇ ਅੰਦਰ ਵਾਲੀ ਵਾਲੀ ਨਾ ਕਰਾ ਲਈ।
ਉਹ ਹਰਖ ਤਾਂ ਤੇਰਾ ਬਿੰਦ 'ਚ ਢੈਲਾ ਹੋ ਜਾਊਗਾ, ਮੈਂ ਗੱਲ ਦੀ ਗੱਲ ਕਰਦਾ ਹੈਗਾ, ਪਾਣੀ ਦੀ ਵਾਰੀ ਹੈਗੀ, ਮੈਨੂੰ ਚਾਹ ਬਣਾ ਦੇ, ਮੈਂ ਖੇਤ ਤੁਰਦਾ ਹੋ ਜਾ।
ਬਣਾ ਦਿੰਨੀ ਆ ਫਿਰ ਚਾਹ, ਹੁਣ ਮਾੜੇ ਦਮ ਤਾਂ ਲੈ ਲਾਂ, ਲੋਹੇ ਦੀ ਤਾਂ ਨਹੀਂ ਬਣੀ ਮੈਂ।
ਹੁਣ ਤੈਨੂੰ ਦਮ ਦੀ ਯਾਦ ਆ ਗਈ, ਉੱਥੇ ਜਾ ਕੇ ਤੂੰ ਇੰਨਾ ਆਡਾ ਲਾ ਕੇ ਆਈ ਹੈਗੀ, ਹੁਣ ਤੇਰਾ ਦਮ ਚੜ ਗਿਆ।
ਲੈ ਆਡਾ ਮੈਂ ਨਾ ਆਪ ਲਾਇਆਗਾ, ਤੂੰ ਤਾਂ ਐ ਕਰਦਾ ਜਿਵੇਂ ਮੈਂ ਆਡਾ ਲਾਇਆ ਹੁੰਦਾਗਾ।
ਤੇ ਤੂੰ ਹੀ ਐ, ਜੇ ਹੁਣ ਇੱਕ ਹੱਥ ਨਾਲ ਤਾਂ ਨਹੀਂ ਤਾੜੀ ਵੱਜਦੀ, ਜੇ ਗਾਹਾਂ ਤੂੰ ਕੁਛ ਮੂਹਰੇ ਪੰਗੇ ਲਏ ਹੋਣਗੇ ਫੇਰ ਹੀ ਅਗਲੀ ਬੋਲੀ ਹੋਊਗੀ।
ਚੱਲ ਭਾਈ, ਮੈਂ ਤਾਂ ਪੰਗੇ ਲੈਤੇ ਨੇ। ਹਾਂ।
ਪੰਗੇ ਲੈਤੇ ਨੇ, ਜਾ ਚਾਹ ਬਣਾ ਦੇ, ਖੜੀ ਹੋ ਜਾ।
ਮੈਥੋਂ ਨਹੀਂ ਬਣਦੀ।
ਬਣਦੀ ਨਹੀਂ ਕੀ ਨਾਲੇ ਹੋਰ, ਮੈਨੂੰ ਲੱਗਦਾ ਤੂੰ ਸਰਵਿਸ ਭਾਲਦੀ ਹੈਗੀ।
ਮੇਰੀ ਸਰਵਿਸ ਕਰਦਾ ਕਰਦਾ ਨਾ ਤੂੰ ਨਾ ਆਪਦੀ ਸਰਵਿਸ ਕਰਾ ਲਈ ਮੈਥੋਂ।
ਅੱਛਾ।
ਹਾਂ।
ਤੂੰ ਵੀ ਕਰ ਦੇਂਗੀ ਸਰਵਿਸ?
ਆਹੋ ਕਰ ਦਿੰਨੀ ਆ, ਮੈਂ ਕਰਕੇ ਦਿਖਾਈ ਦੇਵਾਂ ਤੈਨੂੰ ਵੀ। ਤੂੰ ਵੀ ਟਿਕਣ ਹੀ ਨਹੀਂ ਦਿੰਦਾ ਹੈਗਾ ਮੈਨੂੰ, ਉਹਦੇ ਵਾਲਾ ਹਰਖ ਹੀ ਚੜਿਆ ਪਿਆਗਾ।
ਲੈ ਤੂੰ
ਪਹਿਲਾਂ ਤਾਂ ਮੈਨੂੰ ਉਹਨੇ ਹਰਖ ਚੜਾਤਾ।
ਕੀ ਤੂੰ ਕਾਹਦਾ ਹਰਖ ਚੜਾ ਤਾ ਤੂੰ?
ਤੇ ਹੋਰ ਹੁਣ।
ਮੈਂ ਤੈਨੂੰ ਮੈਂ ਤੈਨੂੰ ਕਹਿੰਦਾ
ਹਾਏ ਨੀ ਮਾਰਤੇ।
ਕਰਾਉਣੀ ਹੈ ਸਰ, ਮੈਨੂੰ ਲੱਗਦੀ ਹੈ ਤੇਰੇ ਪਾਸ ਇਹਦੇ ਨਾਲ ਹੋਣੀ ਪੈਣੀ।
ਵੀ ਮੈਂ ਤੈਨੂੰ ਕੀ ਆਖਿਆ?
ਆਖਿਆ ਹੈਗਾ ਹੋਰ ਗੱਲ ਪਮਾ ਨਾ, ਮੈਂ ਕਹੀ ਨਾ ਚਾਹ ਬਣਾ ਦੇ, ਖੜੀ ਹੋ, ਚਾਹ ਬਣਾ, ਖੜੀ ਖੜੀ ਹੋ।
ਮੇਰਾ ਵੀ ਗਲ ਪੈ ਗਿਆ ਤੂੰ। ਹੁਣ ਤਾਂ ਮੈਂ ਜਮਾ ਨਹੀਂ ਬਣਾਉਂਦੀ ਹੈਗੀ, ਮੈਂ ਤਾਂ ਬਣਾਉਂਦੀ ਨਹੀਂ ਹੈਗੀ।
ਮੈਂ ਬਣਵਾਉਣਾ ਚਾਹ ਤੇ ਬਣਾਉਂਦੀ ਨਹੀਂ ਹਜੇ ਤੂੰ, ਬਾਹਰ ਚੱਲ। ਮੈਂ ਕਹਿੰਦਾ ਹੈਂ
ਮੈਂ ਸੁੱਤੇ ਰਹਿਣਾ। ਆਹ ਕਿਵੇਂ ਇਹਨਾਂ ਦੇ ਰੌਲਾ ਜਿਹਾ ਪਈ ਜਾਂਦਾ। ਹਾਏ, ਮੈਨੂੰ ਤਾਂ ਨਜ਼ਾਰਾ ਆ ਗਿਆ, ਵਧੀਆ ਵੀਡੀਓ ਬਣਾ ਲਾ।
ਨਾ, ਮੈਂ ਤੈਨੂੰ ਕਹੀ ਜਾਣਾ ਕਿ ਵੀ ਚਾਹ ਧਰ ਦੇ।
ਹੋਰ ਮਾਰ।
ਖੜੀ ਹੋ, ਖੜੀ ਹੋ, ਖੜੀ ਹੋ, ਖੜੀ ਹੋ, ਖੜੀ ਚਾਹ ਧਰ, ਖੜੀ ਹੋ।
ਮੈਂ ਤੇਰਾ ਬੇੜਾ ਵੈਸੇ। ਮੇਰਾ ਤਾਂ ਕਾਲਜਾ ਠਰ ਗਿਆ।
ਹੈਂ, ਚੱਲ ਚੱਲ ਹੋ ਖੜੀ, ਧਰੇਂਗੀ ਚਾਹ? ਦੱਸ ਮੈਨੂੰ।
ਮੈਂ ਤਾਂ ਧਰਦੀ ਨਹੀਂ।
ਧਰਦੀ ਨਹੀਂ, ਧਰਦੀ ਨਹੀਂ ਹਜੇ, ਧਰਦੀ ਨਹੀਂ ਹੈਗੀ ਤੂੰ। ਹੈਂ, ਧਰ ਚਾਹ, ਹੋ ਖੜੀ, ਧਰ ਚਾਹ, ਧਰ ਚਾਹ, ਧਰ।
ਮੈਂ ਸੁੱਤੇ ਰਹਿਣਾ, ਮੈਂ ਤੈਨੂੰ ਕੀ ਆਖਿਆ?
ਚੱਲ ਖੜੀ ਹੋ, ਖੜੀ ਹੋ, ਖੜੀ ਹੋ, ਖੜੀ ਹੋ, ਖੜੀ ਹੋ, ਖੜੀ ਹੋ, ਖੜੀ ਚਾਹ ਧਰ, ਖੜੀ ਹੋ।
ਮੈਂ ਤੇਰਾ ਬੇੜਾ ਵੈਸੇ। ਮੇਰਾ ਤਾਂ ਕਾਲਜਾ ਠਰ ਗਿਆ।
ਹੈਂ, ਧਰ ਚਾਹ, ਧਰ ਚਾਹ, ਖੜੀ ਹੋ, ਖੜੀ ਹੋ, ਚੱਲ।
ਮੈਂ ਧਰ ਦਿੰਨੀ ਆ।
ਤੂੰ ਤਾਂ।
ਹੁਣ ਮੁੱਕਰ ਕੇ ਦਿਖਾਵੇ, ਉਹ ਤਾਂ ਮੁੱਕਰ ਜਾਂਦੀ। ਹੁਣ ਵੀਡੀਓ ਬਣੀ ਪਈ ਆ ਮੇਰੇ ਕੋਲ ਵੀ, ਸਵਾਦ ਹੀ ਆ ਗਿਆ ਮੈਨੂੰ ਤਾਂ। ਨਾ ਮੈਂ ਕਿਉਂ ਜਾਨੀ ਆ ਹੁਣ, ਕੰਮ ਤਾਂ ਬਰੋਬਰ ਹੀ ਹੋ ਗਿਆ। ਇਹ ਮੇਰੀ ਸਰਵਿਸ ਕਰਾ ਕੇ ਆਈ ਸੀ, ਇਹਦੀ ਵੀ ਤਾਂ ਹੋ ਹੀ ਗਈ। ਮੈਂ ਕਿਹਾ ਘਰ ਆਪਦਾ ਛੱਡ ਕੇ ਜਾਵਾਂ, ਮੈਂ ਤਾਂ ਆਪ ਆਪਦੇ ਘਰੇ ਹੀ ਜਾਨੀ ਆ। ਵਧੀਆ, ਮੇਰਾ ਤਾਂ ਕਾਲਜਾ ਠਰ ਗਿਆ। ਨਾਲੇ ਹੁਣ ਮੈਨੂੰ ਕਹਿਣ ਜੋਗੀ ਨਹੀਂ ਵੀ ਮੇਰੇ ਵਾਲੇ ਨੇ ਕੁੱਟਿਆ ਗਿਆ, ਇਹਦੇ ਵਾਲੇ ਨੇ ਵੀ ਬਰੋਬਰੀ ਸਰਵਿਸ ਕਰਤੀ। ਮੈਨੂੰ ਤਾਂ ਨਜ਼ਾਰਾ ਆ ਗਿਆ। ਜਾਂਦੀ ਆ ਹੁਣ ਮੈਂ ਵੀ ਘਰੇ।
ਮੈਨੂੰ ਤਾਂ ਭਾਂਡੇ ਮਾਂਜਣੇ ਮਨਜ਼ੂਰ, ਪਰ ਆਹ ਰੋਜ਼ ਦੀ ਕਿਚਕਿਚ ਹੀ ਖਤਮ ਹੋ ਗਈ। ਸਾਰਾ ਘਰ ਸਿਰ ਤੇ ਚੱਕੀ ਰੱਖਦੀ ਸੀ, ਨਾ ਬੋਲਣ ਦੀ ਸੁਣ, ਨਾ ਲੈਣਾ ਨਾ ਦੇਣਾ। ਵਧੀਆ ਹੋ ਗਿਆ, ਹੁਣ ਘਰੇ ਸ਼ਾਂਤੀ ਰਿਹਾ ਕਰੂਗੀ, ਲੈਣ ਆਪਾਂ ਵੀ ਨਹੀਂ ਜਾਂਦੇ ਇਹਨੂੰ।
ਲੱਕਾਂ ਵਾਲੀ, ਮੈਂ ਤਾਂ ਊਂ ਹੀ ਜਾਈ ਜਾਂਦੀ ਸੀ, ਐ ਨਹੀਂ ਮੈਨੂੰ ਤਾਂ ਐ ਨਹੀਂ ਪਤਾ ਸੀ ਇਹਦੀ ਤਾਂ ਇਦੋਂ ਵੀ ਵੱਧ ਸਰਵਿਸ ਹੁੰਦੀ ਹੈ। ਮੈਨੂੰ ਤਾਂ ਨਜ਼ਾਰਾ ਹੀ ਆ ਗਿਆ, ਵਧੀਆ ਹੋ ਗਿਆ। ਉਹ ਤਾਂ ਮੈਂ ਮੌਕੇ ਤੇ ਭਾਗੀ, ਨਹੀਂ ਉਹ ਕਿੱਥੇ ਮੰਨਦੀ ਸੀ। ਇੰਦਰ ਜੀ, ਇੰਦਰ ਜੀ, ਪਾਣੀ ਲੈ ਕੇ ਆਇਓ।
ਕਿੱਥੇ ਸੁੱਖ ਮਾਤੜ ਦੇ ਕਰਮਾਂ 'ਚ, ਕਿੱਥੇ ਸੁੱਖ ਮੁੜਿਆ ਹੀ ਨਾ। ਮੈਨੂੰ ਐਂ ਲੱਗਿਆ ਜਿਵੇਂ ਤੂੰ ਪੇਕੇ ਗਈ ਹੁੰਨੀ ਹੈਗੀ।
ਜੀ ਗਈ ਤਾਂ ਹੈਗੀ ਸੀ, ਪਰ ਨਾ ਮੇਰਾ ਦਿਲ ਜਿਹਾ ਨਹੀਂ ਕਰਿਆ ਤੁਹਾਨੂੰ ਛੱਡ ਕੇ ਜਾਣ ਨੂੰ।
ਨਹੀਂ ਨਹੀਂ, ਮੈਂ ਤਾਂ ਚੱਲ ਔਖਾ ਸੌਖਾ ਜੀ ਲਾ ਲੈਂਦਾ ਤੇਰੇ ਬਿਨਾਂ ਤੇ, ਪਰ ਐਂ
ਜੀ ਕੋਈ ਨਾ, ਘਰ ਦੀਆਂ ਲੜਾਈਆਂ ਤਾਂ ਹੁੰਦੀਆਂ ਹੀ ਰਹਿੰਦੀਆਂ। ਹੁਣ ਆਪਾਂ ਇੰਨੀ ਕੁ ਲੜਾਈ ਵਾਸਤੇ ਆਪਦਾ ਘਰ ਥੋੜੀ ਖਰਾਬ ਕਰਨਾਗਾ।
ਉਹ ਨਹੀਂ ਆਏ ਸੀ, ਮੈਂ ਤਾਂ ਐਂ ਕਹਿੰਦਾ ਸੀਗਾ ਵੀ ਚਲ ਉਹ ਵੀ ਤੇਰਾ ਘਰ ਹੀ ਹੈਗਾ, ਚਾਰ ਦਿਨ ਮਾਂ ਪਿਓ ਕੋਲੇ ਪੇਕੇ ਲਾਏ ਆਉਂਦੀ।
ਨਾ ਜੀ, ਵਿਆਹ ਤੋਂ ਬਾਅਦ ਤਾਂ ਕੁੜੀ ਦਾ ਅਸਲੀ ਘਰ ਉਹਦੇ ਸਹੁਰੇ ਹੀ ਹੁੰਦੇ ਹੈਗੇ।
ਓਏ ਉਹ ਤਾਂ ਹੁੰਦੇ ਹੈਗੇ, ਪਰ ਐਂ ਤੈਨੂੰ ਵਾਹਵਾ ਟਾਈਮ ਹੋ ਗਿਆ ਪੇਕੇ ਗਈ ਨੂੰ।
ਜੀ ਮੈਂ ਵਗ ਤਾਂ ਜਾਂਦੀ, ਪਰ ਉੱਥੇ ਜਾ ਕੇ ਨਾ ਮੇਰਾ ਤੁਹਾਡੇ ਬਿਨਾਂ ਦਿਲ ਜਿਹਾ ਨਹੀਂ ਲੱਗਦਾ।
ਹੁਣ ਮੇਰਾ ਚਿੱਤ ਕਰੀ ਜਾਂਦਾ ਹੈਗਾ ਤੈਨੂੰ ਇੱਥੇ ਦੇਖ ਕੇ।
ਮੈਨੂੰ ਪਤਾ ਲੱਗ ਗਿਆ ਜੀ, ਤਾਂ ਤੁਹਾਡਾ ਵੀ ਖੁਸ਼ੀ ਆਂਦਾ ਸੀ ਜੀ, ਤਾਂ ਤੁਹਾਡਾ ਵੀ ਨਹੀਂ ਲੱਗਿਆ ਹੋਣਾ ਹਨਾ।
ਹੁਣ ਨਾਲੇ ਹੋਰ ਆ। ਵਧੀਆ।
ਜੀ ਤੁਸੀਂ ਕੁਝ ਕਿਹਾਗਾ?
ਨਾ ਨਾ, ਮੈਂ ਤਾਂ ਕੁਛ ਨਹੀਂ ਕਿਹਾ।
ਮੈਂ ਆਖਿਆ ਜਿਹੜਾ ਪਿਆਰ ਤੁਸੀਂ ਮੈਨੂੰ ਕਰਦੇ ਹੋ, ਮੇਰੇ ਘਰ ਦੇ ਕਿੱਥੋਂ ਕਰਦੇ ਆ? ਤਾਂ ਇਹ ਤਾਂ ਚੱਲ ਜਿੱਥੇ ਕਹਿੰਦੇ ਹੁੰਦੇ ਦੋ ਭਾਂਡੇ ਹੋਣਗੇ ਖੜਕਦੇ ਤਾਂ ਹੁੰਦੀ ਆ, ਇੰਨੀ ਕੁ ਤਾਂ ਚੱਲ ਚੱਲਦੀ ਰਹਿੰਦੀ ਆ। ਮੈਂ ਬਹਿ ਜਾਓ ਜੀ, ਤੁਹਾਡੇ ਵਾਸਤੇ ਚਾਹ ਬਣਾ ਕੇ ਲਿਆਵਾਂ?
ਬਣਾ ਲਿਆ, ਉਹ ਲੰਘਣੀ ਤਾਂ ਹੈ ਨਹੀਂ। ਅੱਜ ਹੀ ਚਾਹ ਪਿਆ ਮੈਂ, ਕੱਲ ਤਾਂ ਪਤਾ ਹੀ ਹੈਗਾ।
ਲਓ ਜੀ ਚਾਹ।
ਉਹ ਚਾਹ ਤਾਂ ਠੀਕ ਹੈ, ਪਰ ਮੈਨੂੰ ਇੱਕ ਗੱਲ ਦੱਸ ਵੀ ਤੇਰਾ ਇੰਨੀ ਛੇਤੀ ਮਨ ਕਿਵੇਂ ਬਦਲ ਗਿਆ?
ਬਾਹਲੀ ਖੁਸ਼ੀ ਵਾਲੀ ਗੱਲ ਆ, ਜੇ ਤੁਹਾਨੂੰ ਦੱਸਤੀ ਤੁਸੀਂ ਵੀ ਬਾਹਲਾ ਖੁਸ਼ ਹੋਵੋਗੇ। ਆ ਮੈਂ ਨਾ ਇੱਕ ਮਿੰਟ ਤੁਹਾਨੂੰ ਦਿਖਾਈ ਦਿੰਨੀ ਆ।
ਉਹ ਕੀ ਦਿਖਾਵੇਂਗੀ ਇਹ ਜਾ?
ਤੜਕੇ ਮੇਰੇ ਕੁੱਟ ਪਵਾ ਕੇ ਗਈ ਸੀ ਨਾ ਜੱਸੀ,
ਹਾਂ,
ਉਹਦੇ ਵੀ ਐਂ ਪਈ ਹੈਗੀ, ਦਿਖਾਉਣੀ ਆ ਤੈਨੂੰ।
ਐਂ ਪਈ ਐ ਕੀ ਬੁਝਾਰਤਾਂ ਜੀਆਂ ਕੀ ਪਾਈ ਜਾਨੀ ਐ?
ਤੂੰ ਖੁਦ ਹੀ ਦੇਖ ਲਈ, ਦੇਖ ਆ ਦੇਖ ਕੌਣ।
ਹਾਂ, ਉਹ ਇਹ ਤਾਂ ਸੱਚੀਓ ਬਾਈ ਕੁੱਟੀ ਜਾਂਦਾ ਹੈਗਾ ਜੱਸੀ ਨੂੰ।
ਜੈਸੀ ਕਰਨੀ ਵੈਸੀ ਭਰਨੀ ਕਹਿੰਦੇ ਤਾਂ ਹੁੰਦੇ ਆ।
ਓਏ ਉਹ ਤਾਂ ਠੀਕ ਹੈ, ਪਰ ਆਹ ਵੀਡੀਓ ਜੀ ਕਿਹਨੇ ਬਣਾ ਲਈ?
ਮੈਂ ਬਣਾਈ ਆ, ਹੋਰ ਕੀ ਨੇ।
ਉਹ ਨਾ ਤੂੰ ਲੋਕਾਂ ਦੇ ਘਰਾਂ 'ਚ ਝਾਕਦੀ ਫਿਰਦੀ ਹੈਗੀ ਹੈ।
ਤੇ ਉਹ ਲੋਕਾਂ ਦੇ ਘਰਾਂ 'ਚ ਕਲੇਸ਼ ਕਰਾਉਂਦੀ ਫਿਰਦੀ ਹੈਗੀ।
ਉਹ ਕਲੇਸ਼ ਨੂੰ ਕੀ, ਉਹ ਘਰੇ ਆ ਕੇ ਕਲੇਸ਼ ਕਰਾ ਕੇ ਚਲੇ ਗਈ ਸੀਗੀ ਹੈ।
ਤੇ ਕਲੇਸ਼ ਤਾਂ ਕਰਾ ਕੇ ਗਈ ਆ, ਤੂੰ ਤਾਂ ਆਪ ਉਹਦੇ ਮਗਰ ਲੱਗ ਕੇ ਮੈਨੂੰ ਕੁੱਟਦਾ ਸੀਗਾ।
ਓਏ ਉਹਦੇ ਮਗਰ ਕਿਉਂ, ਤੈਨੂੰ ਬੋਲਣ ਦਾ ਨਹੀਂ ਪਤਾ, ਮੈਂ ਤਾਂ ਤੇਰੀ ਗਲਤੀ ਤੇ ਕੁੱਟਦਾ ਸੀਗਾ।
ਮੈਨੂੰ ਨਹੀਂ ਬੋਲਣ ਦਾ ਪਤਾ, ਫਿਰ ਤੂੰ ਉਹਨੂੰ ਰੱਖ ਲੈ। ਜੇ ਮੈਨੂੰ ਬੋਲਣ ਦਾ ਨਹੀਂ ਪਤਾ, ਤੂੰ ਬਾਹਲੀ ਜੇ ਪੈਰ ਮਾਰਦਾ ਉਹਦੇ ਬੰਨੀ।
ਓਏ ਪੈਰ ਕਿਉਂ ਮਾਰਦਾ? ਉਹ ਤਾਂ ਚੱਲ ਅਗਲੇ ਦੇ ਘਰ ਦਾ ਮਾਮਲਾ ਹੈਗਾ, ਅਗਲਾ ਕੁੱਟੇ ਛੱਡੇ ਕੁਛ ਮਰਜ਼ੀ ਕਰੇ, ਉਹ ਤੇਰਾ ਹੱਕ ਤਾਂ ਨਹੀਂ ਉੱਥੇ ਜਾ ਕੇ ਵੀਡੀਓ ਬਣਾਉਣ ਦਾ।
ਤੇ ਫਿਰ ਆਪਣੇ ਵੀ ਘਰ ਦਾ ਮਾਮਲਾ ਹੁੰਦਾਗਾ, ਜਦੋਂ ਉਹ ਆ ਕੇ ਵਿੱਚ ਬੋਲਦੀ ਹੈਗੀ।
ਓਏ ਉਹ ਨਹੀਂ ਵਿੱਚ ਬੋਲੀ ਆ ਕੇ, ਹੁਣ ਮੈਂ ਅੱਖੀਂ ਤਾਂ ਦੇਖਿਆ ਉੱਥੇ ਗਲੀ 'ਚ ਮੰਜਾ ਡਾਹੀ ਬੈਠੀ ਸੀ, ਜਿਵੇਂ ਆਉਂਦੀ ਨਾਲ ਯੁੱਧ ਕਰਨਾ ਹੁੰਦਾ ਹੈਗਾ।
ਫਿਰ ਉਹ ਮੈਨੂੰ ਚੈਲੰਜ ਕੀਤਾ ਸੀ ਉਹਨੇ, ਕਹਿੰਦੀ ਮੈਂ ਲੰਘ ਕੇ ਦਿਖਾਊਂ। ਮਾਂ ਤੂੰ ਲੰਘ ਜੀ, ਫਿਰ ਤੈਨੂੰ ਲੱਗ ਜੂ ਪਤਾ।
ਓਏ ਲੰਘਣੋਂ ਆਪਾਂ ਕਿਵੇਂ ਹਟਾ ਦਿਆਂਗੇ, ਸਰਕਾਰੀ ਗਲੀ ਹੈਗੀ, ਕੋਈ ਆਵੇ ਜਾਵੇ ਤੈਂ ਟਿੰਡੀਆਂ ਲੈਣੀਆਂ ਉਹਨਾਂ ਤੋਂ।
ਉਹਨੇ ਮੈਥੋਂ ਕਿਹੜਾ ਫਿਰ ਟਿੰਡੀਆਂ ਲੈਣੀਆਂ ਹੁੰਦੀਆਂ ਜਦੋਂ ਉਹ ਪੰਗੇ ਲੈਂਦੀ ਆ। ਮੈਂ ਤਾਂ ਹੁਣ ਡਾਂਗ ਕੌਲੇ ਨਾਲ ਹੀ ਲਾ ਕੇ ਰੱਖਦੀ ਆ, ਜਿਹੜਾ ਮੇਰੇ ਮੂਹਰੇ ਵੱਧ ਘੱਟ ਬੋਲੂ ਮੈਂ ਤਾਂ ਐਂ ਗਿੱਟੇ ਸਾਂਗਿਆ ਕਰੂੰ।
ਓਏ ਗਿੱਟੇ ਛਾਂਗਿਆ ਕਰੋਗੇ, ਕਿਉਂ ਲੋਕਾਂ 'ਚ ਤਮਾਸ਼ਾ ਬਣਾਇਆ ਹੈਗਾ ਤੁਸੀਂ?
ਵੇ ਤਮਾਸ਼ਾ ਤਾਂ ਤੂੰ ਬਣਾਇਆ ਮੇਰਾ ਉਹਦੇ ਸਾਹਮਣੇ।
ਉਹਦੇ ਸਾਹਮਣੇ ਮੈਂ ਤਮਾਸ਼ਾ ਕੀ ਬਣਾਤਾ? ਜੁੰਡੋ ਜੁੰਡੀ ਤਾਂ ਤੁਸੀਂ ਆਪ ਹੋਈਆਂ ਪਈਆਂ ਸੀ, ਗੱਲ ਤੂੰ ਮੇਰੇ ਤੇ ਲਿਆ ਕੇ ਛੱਡ ਦਿੰਨੀ ਹੈਗੀ।
ਤੈਨੂੰ ਮੇਰੀ ਸਾਈਡ ਲੈਣੀ ਚਾਹੀਦੀ ਸੀ ਉਸ ਟਾਈਮ, ਤੂੰ ਉਹਦੇ ਬੰਨੀ ਹੋ ਗਿਆ।
ਨਾ ਮੈਂ ਤੇਰੀ ਸਾਈਡ ਕਿਵੇਂ ਲੈ, ਤੂੰ ਤਾਂ ਵੱਢ ਖਾਣੇ ਕੁੱਤੇ ਵਾਂਗੂ ਮੈਨੂੰ ਲੱਗੀ। ਪਹਿਲਾਂ ਮੈਨੂੰ ਤੇਰੀ ਸਰਵਿਸ ਕਰਨੀ ਪਊਗੀ। ਮੈਂ ਹੁਣ ਇਹ ਜਰ ਲੈਂਦਾ ਹੈ, ਬਗਾਨੀ ਤੀਵੀਂ ਉੱਥੇ ਖੜੀ ਐ, ਤੂੰ ਮੈਨੂੰ ਤੇਰੀ ਸਰਵਿਸ ਕਰਨੀ ਪਊਗੀ।
ਜਰ ਲੈਂਦਾ। ਬੇ ਤੂੰ ਤਾਂ ਮਰ ਜਾਣਿਆ, ਬਗਾਨੀ ਤੀਵੀਂ ਦਾ ਬਣ ਕੇ ਬਹਿ ਗਿਆ। ਤੂੰ ਤਾਂ ਸੋਚਿਆ ਨਹੀਂ ਵੀ ਸੱਤ ਸੱਤ ਜਨਮ ਦਾ ਵਾਅਦਾ ਤਾਂ ਤੂੰ ਮੇਰੇ ਨਾਲ ਕਰੀ ਬੈਠਾ ਤੇ ਪੈਰ ਕਿਧਰੇ ਹੋਰ ਮਾਰੀ ਜਾਨਾ।
ਅੱਛਾ। ਨਾ ਨਾ, ਤੈਂ ਮੇਰੇ ਆਏ ਦੀ ਚੰਗੀ ਸ਼ਰਮ ਮੰਨੀ। ਕਿੱਥੇ ਤਾਂ ਆਇਆ ਵੀ ਭਾਈ ਘਰ ਵਾਲਾ ਆ ਗਿਆ, ਝੇ ਮੰਨਦੀ ਹੁੰਦੀ ਐ ਬੁੜੀ, ਅੰਦਰ ਜਾ ਵੜਦੀ ਐ। ਤੂੰ ਤਾਂ ਚੌੜੀ ਹੋ, ਕਦੇ ਉਹਦੇ ਬਣੀ ਕਦੇ ਮੇਰੇ ਬਣੀ।
ਬੇ ਮੈਨੂੰ ਨਹੀਂ ਹੈਗੀ ਫੇਰ, ਮੇਰੇ ਤਾਂ ਸ਼ਰਮ ਲਹਿ ਜਾਂਦੀ ਹੁੰਦੀ ਹੈਗੀ। ਮੇਰੇ ਮੂਹਰੇ ਤਾਂ ਭਾਵੇਂ ਮੋਦੀ ਆ ਜੇ, ਜਦੋਂ ਮੇਰਾ ਬੀਪੀ ਵੱਧ ਜੇ, ਮੈਂ ਨਹੀਂ ਫੇਰ ਬੋਲਦੀ ਦੇਖਦੀ ਹੁੰਦੀ ਗੀ।
ਹਾਂ, ਚੰਗੀ ਗੱਲ ਐ, ਕੋਈ ਚੰਗੀ ਸਿੱਖਿਆ ਦੇ ਕੇ ਤੋਰੀ ਐ ਘਰਦਿਆਂ ਨੇ, ਹਨਾ? ਐ ਸਿਖਾਉਂਦੇ ਹੁੰਦੇ ਹੈਗੇ।
ਚੰਗੀ ਸਿੱਖਿਆ ਉਹਨੂੰ ਤਾਂ ਬਾਹਲੀ ਚੰਗੀ ਸਿੱਖਿਆ, ਨਾਲੇ ਤੈਨੂੰ ਜਿਹੜਾ ਉਹਦੇ ਬੰਦੀ ਪੈਰ ਮਾਰਦਾ। ਨਾਲੇ ਮੈਂ ਕਿਉਂ ਕਿਸੇ ਦੇ ਮਗਰ ਲੱਗ ਕੇ ਆਪਦਾ ਘਰ ਖਰਾਬ ਕਰਾਂ?
ਉਹ ਕਿਹਦੇ ਮਗਰ ਲੱਗਣ ਨੂੰ ਆਖਿਆ? ਨਾਲੇ ਮੂੰਹ ਚੱਕ ਕੇ ਬਾਗੀ ਸੀ ਅਗੇ ਮੈਂ ਤਾਂ ਪੇਕੇ ਜਾਨੀ ਐ। ਹੁਣ ਵਗ ਜਾਂਦੀ, ਚਾਰ ਦਿਨ ਸ਼ਾਂਤੀ ਆ ਜਾਂਦੀ, ਮੈਨੂੰ ਚੈਨ ਨਾਲ ਕੱਟ ਲੈਂਦਾ।
ਆਹੋ ਆਹੋ ਵੇ ਸੁਰਲੀ ਮੂੰਹਿਆ, ਤੇਰਾ ਤਾਂ ਮੈਨੂੰ ਪਤਾ, ਤੂੰ ਤਾਂ ਚਾਹੁੰਦਾ ਹੀ ਇਹ ਆ ਵੀ ਮੈਂ ਘਰ ਛੱਡ ਕੇ ਵਗ ਜਾ, ਫੇਰ ਤੂੰ ਮਗਰ ਬਗਾਨੀਆਂ ਤੀਵੀਆਂ ਦੇ ਝਾਕੇ ਜਿਹੜੇ ਲੈਣੇ ਹੁੰਦੇ ਆ।
ਨਾ ਮੈਂ ਤੈਨੂੰ ਉੱਥੇ ਬੈਗ ਚੱਕ ਕੇ ਬੱਸ ਚੜਾ ਕੇ ਆਇਆ ਸੀ, ਆਪਦੀ ਆਪ ਚੱਕ ਕੇ ਮੂੰਹ ਜਾ ਵੜੀ।
ਮਰਨੇ ਨੇ ਮੇਰਾ ਹੁਣ ਬੀਪੀ ਫੇਰ ਵਧਾਤਾ। ਮੈਂ ਨਾ ਉੱਬਲਦੀ ਉੱਬਲਦੀ ਚਾਹ ਤੇਰੇ ਸਿਰ 'ਚ ਪਾ ਦੂੰ, ਮੈਂ ਨਹੀਂ ਹੁਣ ਤੇਰੇ ਲੈਂਦੀ।
ਖੜ ਜਾ ਖੜ ਜਾ, ਚਾਹ ਤਾਂ ਮੈਂ ਫੇਰ ਹੀ ਦੇਖੂ। ਹੈਂ, ਖੜ ਜਾ, ਆਏ ਤਾਂ ਨਹੀਂ ਤੂੰ ਲੋਟ ਆਉਂਦੀ। ਮੈਂ ਐ ਕਰ ਦੂੰ, ਉਹ ਕਰ ਦੂੰ, ਉਹ ਕਰ ਦੂੰ। ਹੈਂ, ਬੋਲ, ਬੋਲੇਗੀ ਬੋਲੇਗੀ। ਚੱਲ ਚੱਲ, ਬਾਹਰ ਬੰਦਿਆਂ ਵਾਂਗੂ ਜਾ ਕੇ ਅੰਦਰ, ਖਬਰਦਾਰ ਜੇ ਬਾਹਰ ਨਿਕਲੀ ਹੈਗੀ।
ਆ ਇੰਦਰ ਵਾਲੀ ਡਿੱਬਰਾ ਚੱਕ ਕੇ ਆ ਜੂਗੀ ਰੋਜ਼ ਹੀ ਦੁੱਧ ਨੂੰ। ਲੈ ਪਸ਼ੂ ਸਾਹਮਣੇ ਪਾਲਣੇ ਕਿਹੜਾ ਸੌਖੇ ਆ।
<laughs> No, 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 no.
ਲੱਜ ਤਾਂ ਖੱਲਣੀ ਇਹ ਵੀ ਮੈਨੂੰ ਲੱਗਦਾ ਲਵੇ ਜੇ ਲੱਗਣ ਨਹੀਂ ਦਿੰਦੀ ਹੈਗੀ। ਆ ਰੁੜ ਜਾਣਾ ਨਾ ਪੰਗੂ ਮੈਂਬਰ ਲੱਗਿਆ ਸੀ ਮੱਥੇ, ਇਹਦੀ ਤਾਂ ਨਾ ਨਜ਼ਰ ਪੱਥਰਾਂ ਨੂੰ ਪਾੜ ਦਿੰਦੀ ਆ। ਇਹਦੇ ਤਾਂ ਜੇ ਮੱਥੇ ਲੱਗ ਜੇ ਸੱਜਰ ਸੂਈ ਨਾ ਮਿਲੇ, ਤੋਕੜ ਤਾਂ ਮਿਲੂ ਕਿੱਥੋਂ? ਇੱਕ ਇਹਦੀ ਆ ਇੰਦਰ ਵਾਲੀ ਦੀ ਨੀਤ ਸੀਗੀ, ਆ ਜਾਂਦੀ ਆ ਦੁੱਧ ਲੈਣ ਰੋਜ਼ ਹੀ। ਬਾਹਲੀ ਚੰਦਰੀ ਹੈਗੀ, ਬਾਹਲੀ ਮਾੜੀ ਨੀਤ ਹੈਗੀ। ਆ ਦੇਖ ਲਾ, ਪਤਾ ਨਹੀਂ ਕਿਹੜੀ ਜਾਵਡੜੀ ਦੀ ਨਜ਼ਰ ਲੱਗੀ ਆ। ਅੱਜ ਖੱਲਣੀ ਨੇ ਲਵੇ ਨੀ ਲੱਗਣ ਦਿੱਤਾ, ਇੰਨਾ ਵਧੀਆ ਮਿਲਦੀ ਸੀਗੀ ਰੋਜ਼। ਨੀ ਤੈਨੂੰ ਜ਼ਿਆਦੇ ਖੰਘ ਹੁੰਦੀ ਐ?
ਕਿਉਂ ਖੰਘ ਨਹੀਂ ਸਕਦੀ? ਮੇਰੀ ਖੰਘ ਕਦੋਂ ਵੀ ਆ ਸਕਦੀ ਹੈ।
ਐਂ ਕਿਵੇਂ ਖੰਘ ਕੇ ਲੰਘੇਂਗੀ? ਮੈਨੂੰ ਤੇਰੇ ਸਾਰੇ ਕਰਤੂਤ ਦਾ ਪਤਾ ਹੀ ਆ, ਤੂੰ ਕਿਹੜੇ ਕਿੱਥੋਂ ਬੋਲਦੀ ਆ।
ਮੈਂ ਕਿੱਥੋਂ ਬੋਲਦੀ ਆ?
ਮੈਨੂੰ ਦੇਖ ਦੇਖ ਖੰਗੂਰੇ ਮਾਰਦੀ ਆ।
ਆ ਤੈਨੂੰ ਦੇਖ ਕੇ ਮੈਂ ਕਿਉਂ ਮਾਰੂੰਗੀ ਖੰਗੂਰੇ? ਮੇਰਾ ਖੰਗੂਰਾ ਆ ਗਿਆ, ਮੈਂ ਮਾਰਤਾ ਫੇਰ।
ਜਿਵੇਂ ਤੂੰ ਆਪਦੀ ਗਲੀ 'ਚ ਮੰਜਾ ਡਾਹ ਕੇ ਬਹਿ ਗਈ ਸੀ ਨਾ, ਲੰਘਣ ਨਹੀਂ ਸੀ ਦਿੰਦੀ, ਇਹ ਵੀ ਸਾਡੀ ਗਲੀ ਆ।
ਕਿਉਂ ਤੇਰਾ ਢਿੱਡ ਦੁਖਦਾ? ਮੈਂ ਆਪਦੀ ਗਲੀ 'ਚ ਚਾਹੇ ਮੰਜਾ ਡਾਹਾਂ ਚਾਹੇ ਬੈੱਡ ਲਾਵਾਂ,
ਫਿਰ ਸਾਡੀ ਗਲੀ 'ਚੋਂ ਵੀ ਖੰਘ ਕੇ ਲੰਘਣ ਦੀ ਕੋਈ ਲੋੜ ਨਹੀਂ ਹੈਗੀ।
ਮੈਂ ਤਾਂ ਇਹੀ ਖੰਗੂੰਗੀ, ਕਰ ਲਾ ਕੀ ਕਰਨਾਗਾ।
ਉਹ ਤੇਰੇ ਵਰਗੀਆਂ ਬੇਕਰਤੂਤੀਆਂ ਤਾਂ ਹੀ ਤਾਂ ਉਹਦੇ ਹੁੱਜਾਂ ਖਾਧੀਆਂ ਮੇਰੇ ਸਾਹਮਣੇ।
ਅੱਛਾ, ਤੂੰ ਆ ਗਈ ਵੱਡਿਆਂ ਕਰਤੂਤਾਂ ਵਾਲੀ, ਤਾਂ ਹੀ ਮੈਨੂੰ ਵੀ ਪਤਾ ਲੱਗ ਗਿਆ, ਤੇਰੀ ਵੀ ਸਰਵਿਸ ਜੀ ਹੋਈ ਜਾਂਦੀ ਸੀ।
ਹਾਂ। ਤੇ ਤੈਨੂੰ ਕੀ ਪਤਾ ਲੱਗ ਗਿਆ? ਨੀ ਤੂੰ ਕੋਲੋਂ ਹੀ ਗੱਲਾਂ ਜੋੜ ਲੈਣੀ ਆਗੀ।
ਅੱਛਾ, ਕੋਲਾਂ ਜੋੜਦੀ ਆ, ਜੇ ਮੈਂ ਸਬੂਤ ਦੇ ਦਾਂ ਮੰਨ ਜਾਏਗੀ ਫਿਰ?
ਕਿਹੜੇ ਸਬੂਤ ਨੇ ਤੇਰੇ ਕੋਲੇ? ਤੇਰਾ ਸਬੂਤ ਤਾਂ ਮੇਰੇ ਕੋਲੇ ਆ, ਜਦੋਂ ਮੇਰੇ ਨਾਲ ਲੜਦੀ ਸੀ ਤੇ ਇੰਦਰ ਨੇ ਆ ਕੇ ਤੇਰੇ ਹੁੱਜਾਂ ਲਾਈਆਂ ਸੀਗੀਆਂ।
ਮੈਨੂੰ ਪਤਾ ਸੀ, ਮੈਨੂੰ ਪਤਾ ਸੀ, ਤਾਂ ਹੀ ਮੈਂ ਪੱਕੇ ਸਬੂਤ ਰੱਖਿਆ। ਅਮਨ ਕਦੇ ਕੱਚੀਆਂ ਗੋਲੀਆਂ ਨਹੀਂ ਖੇਡਦੀ ਹੁੰਦੀ।
ਕਾਹਨੂੰ
ਦਿਖਾਉਣੀ ਆ, ਖੜ ਜਾ ਇੱਕ ਮਿੰਟ, ਹੁਣੀ ਦਿਖਾਉਣੀ ਆ ਤੈਨੂੰ ਸਬੂਤ ਦਿਖਾਉਣੀ ਆ।
ਕੀ ਦਿਖਾਉਣੀ ਆ ਨੀ ਤੂੰ?
ਆ ਦੇਖ, ਆ ਕੌਣ ਆ ਕਿ ਤੇਰੀ ਭੈਣ ਆ ਕੋਈ? ਆਹੀ ਸੂਟ ਪਾਇਆ।
ਨੀ ਤੇਰੇ ਅੱਖਾਂ ਨੇ ਕਿ ਟਿੱਚ ਵਟਣਾ, ਅਸੀਂ ਤਾਂ ਚੌੜ ਕਰੀ ਜਾਂਦੇ ਆ ਆਪਦੇ ਘਰੇ।
ਮੇਰੇ ਤਾਂ ਅੱਖਾਂ ਨੇ ਲੱਗਦਾ ਤੇਰੇ ਟਿੱਚ ਬਟਨ ਨੇਗੇ।
ਚੌੜ ਕਰਦੇ ਆ ਭੈਣੇ, ਨਾਲ ਤੈਨੂੰ ਸਾਡੀ ਵੀਡੀਓ ਬਣਾਉਣ ਦੀ ਕੀ ਲੋੜ ਸੀ? ਤੂੰ ਹੀ ਸਾਡੇ ਘਰਾਂ 'ਚ ਵੜਦੀ ਫਿਰਦੀ ਆ।
ਮੇਰਾ ਤਾਂ ਕਾਲਜਾ ਠਰ ਗਿਆ, ਮੈਨੂੰ ਐ ਸੀ ਮੇਰੇ ਕੁੱਟ ਪਈ ਸੀਗੀ ਵੀ ਤੂੰ ਖੁਸ਼ ਹੁੰਨੀ ਆ, ਮੇਰਾ ਤਾਂ ਆਪ ਕਾਲਜਾ ਠਰਤਾ। ਮੈਂ ਤਾਂ ਬਾਈ ਨੂੰ ਐ ਕਹਿਣਾ ਸੀ ਵੀ ਹੋਰ ਲਾ ਦੇ ਦੋ, ਪਰ ਮੇਰੇ
ਆ ਕੇ ਕਹਿ ਕੇ ਤਾਂ ਦੇਖਦੀ, ਜੇ ਤੇਰੇ ਜੁੰਡੇ ਜੇ ਫੜ ਕੇ ਨਾ ਘਮਾਉਂਦੀ ਮੈਂ।
ਕੋਈ ਨਾ, ਹੁਣ ਲੰਘੀ ਸਾਡੀ ਗਲੀ 'ਚ, ਮੈਂ ਵੀ ਤੇਰੇ ਜੁੰਡੇ ਘੁਮਾ ਦੂੰ ਫੜ ਕੇ।
ਗਲੀ 'ਚੋਂ ਲੰਘਣਾ ਤਾਂ ਨੀ ਤੂੰ ਹਟਾ ਸਕਦੀ ਆ, ਤੂੰ ਕਿਵੇਂ ਲੰਘੀ ਜਾਂਦੀ ਆ ਹੁਣ?
ਫਿਰ ਤੂੰ ਵੀ ਨਹੀਂ ਰੋਕ ਸਕਦੀ, ਮੈਂ ਚਾਹੇ ਖੰਗਾ ਚਾਹੇ ਕੁਛ ਮਰਜ਼ੀ ਕਰਾਂ।
ਤੈਨੂੰ ਤਾਂ ਨਾ ਪੰਗੇ ਲੈਣ ਦੀ ਆਦਤ ਆ, ਤੂੰ ਆ ਛਿੱਤਰਾਂ ਦੀ ਲਾਇਕ।
ਛਿੱਤਰ ਤਾਂ ਤੇਰੇ ਵੀ ਪੈ ਗਏ ਹੁਣ, ਬੋਲਣ ਜੋਗੀ ਤੂੰ ਵੀ ਨਹੀਂ ਹੈਗੀ।
ਕੋਈ ਨੀ ਪਏ ਮੇਰੇ ਤਾਂ, ਅਸੀਂ ਤਾਂ ਆਪਦੇ ਘਰੇ 100 ਵਾਰੀ ਹੱਸਾਂ ਖੇਡਾਂਗੇ।
ਆ ਫਿਰ ਅਸੀਂ ਤਾਂ ਆਪ ਹੀ ਹੱਸਦੇ ਹੁੰਨੇ ਹੈਗੇ।
ਪਤਾ ਹੀ ਆ ਹੱਸਣ ਵਾਲੀ ਦਾ, ਆ ਮੇਰੇ ਸਾਹਮਣੇ ਪਈਆਂ ਸੀ ਤੇਰੇ।
ਮੇਰੇ ਵੀ ਸਾਹਮਣੇ ਪਈਆਂ ਸੀ ਤੇਰੇ ਮੰਜੇ ਤੇ ਢਾਹ ਕੇ, ਜਦੋਂ ਤੇਰੇ ਬੁੱਕ ਨਾ ਲਾਈ ਜਾਂਦਾ ਸੀ ਨਾ, ਮੈਨੂੰ ਤਾਂ ਇੰਨਾ ਵਿਆਹ ਜਿੰਨਾ ਚਾਅ ਚੜ ਗਿਆ।
ਨਾ ਮੈਂ ਕਦੇ ਤੁਹਾਡਾ ਗੇਟ ਟੱਪੀ ਆ ਤੇ ਤੂੰ ਸਾਡੇ ਅੰਦਰ ਕੀ ਕਰਦੀ ਸੀਗੀ?
ਫਿਰ ਜਿਹੜਾ ਕੁਛ ਤੂੰ ਕਰਨ ਜਾਨੀ ਆ, ਮੈਂ ਤਾਂ ਆਪ ਕਰਨ ਆ ਜਾਨੀ ਆ ਇੱਧਰ।
ਔਰ ਨਾ ਜਾਨੀ ਆ, ਉਹੀ ਬਹਾਨੇ ਭਾਲਦੀ ਹੈਗੀ ਲੜਨ ਦੇ।
ਬਹਾਨੇ ਤਾਂ ਤੂੰ ਭਾਲਦੀ ਆ ਲੜਨ ਦੇ ਮੇਰੇ ਨਾਲ, ਮੈਂ ਤਾਂ ਤੇਰੇ ਨਾ ਮੱਥੇ ਲੱਗ ਕੇ ਵੀ ਨਹੀਂ ਰਾਜੀ ਹੈਗੀ।
ਨਹੀਂ ਮੈਂ ਕਿਹੜਾ ਤੇਰੇ ਮੱਥੇ ਲੱਗ ਕੇ ਰਾਜੀ ਆ, ਮੈਂ ਤਾਂ ਆਪਦੇ ਪਸ਼ੂਆਂ ਵਾਲੇ ਬਾੜੇ ਚ ਆਉਂਦੀ ਸੀ, ਮੈਨੂੰ ਕੀ ਪਤਾ ਤੂੰ ਲੱਗ ਜਾਏਗੀ ਕਲਹਿਣੀ ਮੱਥੇ।
ਕਲੈਣੀ ਹੋਏਗੀ ਤੂੰ, ਤੂੰ ਲੱਗਦੀ ਆ ਮੱਥੇ ਜਾਣ ਜਾਣ ਕੇ। ਮੈਂ ਤਾਂ ਆਪਦੇ ਕੰਮ ਜਾਂਦੀ ਸੀ, ਹੁਣ ਤੂੰ ਬੋਲਦੀ ਆ ਮੈਨੂੰ ਦੇਖ ਦੇਖ ਕੇ।
ਪਤਾ ਹੀ ਆ ਤੇਰੇ ਕੰਮਾਂ ਦਾ, ਕਮਾਂਦਰਿਆਂ ਵਾਲੀ ਦਾ। ਆ ਜਾਨੀ ਆ ਕੌਲੇ ਕੱਛਣ, ਹਲ ਹਲ ਕਰਦੀ ਫਿਰਦੀ ਆ ਸਾਰੇ ਪਿੰਡ 'ਚ।
ਹਲ ਹਲ ਕਰਦੀ ਤਾਂ ਤੂੰ ਹੋ ਜਾਂਦੀ ਆ ਸਾਡੇ ਘਰ ਬੰਨੀ, ਸਾਰੇ ਪਿੰਡ ਉੱਤੇ ਦੀ ਗੇੜਾ ਦੇ ਆਉਣੀ ਆ।
ਨਹੀਂ ਮੈਂ ਤਾਂ ਕੰਮ ਧੰਦੇ ਜਾਨੀ ਆ, ਆ ਤੇਰੇ ਵਾਂਗੂ ਨੀ ਬਾਹਾਂ ਮਾਰਦੀ ਉਧਰ ਲੰਘੀ ਇੱਧਰ ਲੰਘੀ।
ਕੰਮ ਧੰਦੇ ਨੂੰ ਤਾਂ ਤੂੰ ਪਟਵਾਰੀ ਲੱਗੀ ਹੋਈ ਹੈਗੀ। ਆ ਗਈ ਕਮਾਂਦਨੇ ਵਾਲੀ, ਕਰਦੀ ਆ ਗੱਲਾਂ ਭੈੜੇ ਬੂਥੇ ਵਾਲੀ।
ਤੂੰ ਤਾਂ ਪਟਵਾਰੀ ਲੱਗੀ ਆ ਨਾ, ਆ ਲੂੰਡ ਕੇ ਜੇ ਕਰ ਲੈਂਦੀ ਆ ਖੁੱਲੇ, ਮਸੀਂ ਕਹਾਉਂਦੀ ਆ। ਕੀ ਹਾਲ ਕਰਦੀ ਹੈਗੀ ਇਹਦੀ, ਜੈ ਵੱਡੜੀ ਦੀ ਨਜ਼ਰ ਹੀ ਲੱਗੀ ਆ। ਆ ਜਾਂਦੀ ਸੀ ਡਿਬਰਾ ਚੱਕ ਕੇ ਦੁੱਧ ਨੂੰ ਪਾ ਦੇ ਇਹਨੂੰ ਨੇਕੜੂ।
ਲੈ ਐ ਨਹੀਂ ਹੈਗਾ ਵੀ ਮਾੜੀ ਜੀ ਘੁਰੜ ਕੇ ਬੋਕਰ ਮਾਰ ਦਿਆਂ, ਕਿੰਨਾ ਕਿੰਨਾ ਘਾਹ ਉੱਗਰਿਆ ਪਿਆ ਹੈਗਾ, ਪਰ ਧਿਆਨ ਤਾਂ ਸਾਰਾ ਦਿਨ ਲੜਾਈਆਂ 'ਚ ਰਹਿੰਦਾ ਹੈਗਾ। ਹੈਂ, ਉਹ ਲੈ ਬੱਠਲ 'ਚ ਗੋਹੇ ਪਾਏ ਪਏ ਨੇਗੇ, ਕਿੰਨਾ ਚਿਰ ਹੋ ਗਿਆ।
ਆ ਕਲੇਸ਼ ਦਾ ਮੂੰਹ ਤਾਂ ਕਾਲਾ ਹੀ ਹੁੰਦਾਗਾ।
ਆ ਗਈ।
ਆ ਗਈ, ਉਹ ਮਿਲੀ ਨਹੀਂ ਹੈਗੀ ਅੱਜ ਖੋਲੀ।
ਓਏ ਤੇਰੀ ਤਾਂ ਉਹ ਗੱਲ ਹੈ ਕਿ ਰੋਂਦੇ ਜਾਣ ਮਰਿਆਂ ਦੀਆਂ ਖਬਰਾਂ ਲਿਆਉਣਾ।
ਕਿ ਮੈਂ ਕੀ ਮਰਿਆਂ ਦੀਆਂ ਖਬਰਾਂ ਲਿਆਉਣੀ ਆ?
ਤੇ ਹੋਰ ਕੀ ਹੋ ਗਿਆ ਮੈਂ ਇਸ ਨੂੰ?
ਕੀ ਪਤਾ ਹੁਣ ਕੀ ਹੋਗਾ, ਕਿਹੜੀ ਜਾਵ ਜਿਹੜੀ ਦੀ ਨਜ਼ਰ ਲੱਗੀ ਆ। ਇੱਕ ਉਹ ਭੰਗੂ ਮੈਂਬਰ ਰੋਜ਼ ਹੀ ਟੋਕ ਦਿੰਦਾ ਸੀਗਾ, ਮਿਲੀ ਨਹੀਂ ਹੈਗੀ ਅੱਜ, ਲਵੇ ਵੀ ਨੀ ਲੱਗਣ ਦਿੱਤਾ ਹੈਗਾ।
ਨਾ ਲਵੇ ਨਹੀਂ ਲੱਗਣ ਤਾਂ ਕੰਮ ਕੋਈ ਪੂਰ ਨਾ ਚੜਾਈ। ਜਦੋਂ ਸੂਈ ਸੀਗੀ ਮੈਂ ਤੈਨੂੰ ਕਿਹਾ ਸੀਗਾ ਮੈਂ ਚੋਲਿਆ ਕਰੂ, ਮੇਰੇ ਹੱਥ ਪੈ ਜਾਂਦੀ ਆ। ਇਹ ਜੀ ਹੱਥ ਪਈ ਹੈਗੀ, ਉਹ ਟੁੱਟੇ ਹੱਥਾਂ ਵਾਲੀ ਉਹੀ ਕੰਮ ਕਰਾਤਾ।
ਤੂੰ ਕਿਹੜਾ ਟਾਈਮ ਤੇ ਘਰੇ ਖੜਦਾ ਹੈਂ? ਇੱਥੇ ਦੀ ਝਾਕੀ ਜਾਇਆ ਕਰਦੇ ਦੁੱਧ ਬਾਦ ਬਣੀਓ।
ਲੈ ਹੁਣ ਮੈਂ ਖੇਤ ਦਾ ਕਰਾਂ ਕਿ ਮੈਂ ਘਰੇ ਬੈਠਾ ਇੱਥੇ?
ਫਿਰ ਤਾਂ ਹੀ ਕਹਿਨੀ ਆ, ਤਾਂ ਹੀ ਮੈਂ ਆਪਦੇ ਹੱਥ ਪਾਈ ਸੀਗੀ।
ਆਹੋ ਪਾਈ ਸੀਗੀ ਹੱਥ ਨਾ। ਹੁਣ ਕੀ ਹੋ ਗਿਆ? ਭੰਗੂ ਮੈਂਬਰਾਂ ਤਾਂ ਹੁਣ ਸਾਰਾ ਪਿੰਡ ਹੀ ਲੰਘਦਾ ਹੈਗਾ, ਉਹਨੇ ਕੀ ਕਰਤਾ?
ਉਹਨੇ ਕੀ ਕਰਤਾ, ਟੋਕ ਲੱਗ ਜਾਂਦੀ ਆ ਪਸ਼ੂ ਨੂੰ। ਹਾਂ, ਇੱਕ ਆ ਇੰਦਰ ਵਾਲੀ ਆ ਜਾਂਦੀ ਸੀ ਡਿਬਰਾ ਜਿਹਾ ਚੱਕ ਕੇ, ਖਬਰਾਂ ਕਹੇ ਜੀ ਨਜ਼ਰ ਕਹੇ ਜੀ ਨਾ।
ਲੱਗ ਜਾਂਦੀ ਹੈਗੀ ਟੋਕ।
ਆ ਹੁਣ ਮਿਲ ਗਈ ਮੈਨੂੰ। ਆ ਤੂੰ ਦੇਖ ਲੈ, ਲੱਗ ਜਾਣਾ ਤੇ ਕੁੱਟਣ ਲੱਗ ਗਿਆ, ਅਗਲੀ ਵੀਡੀਓ ਬਣਾ ਕੇ ਲੈ ਗਈ, ਸੌ ਸੌ ਕੁਛ ਬੋਲਦੀ ਸੀ ਹੁਣ ਮੈਨੂੰ ਰਾਹ 'ਚ।
ਉਹ ਤਾਂ ਫਿਰ ਹੁਣ ਜਿਹੇ ਜਿਹੇ ਲੱਛਣ ਹੋਣਗੇ ਇੱਥੇ, ਫਿਰ ਉਹਨੇ ਕਿੱਥੋਂ ਵੀਡੀਓ ਬਣਾ ਲਈ?
ਮੈਨੂੰ ਕੀ ਪਤਾ ਕਿੱਥੋਂ ਬਣਾ ਲਈ, ਲੱਛਣਾਂ ਨੂੰ ਨਾਲੇ ਕੀ ਹੋਇਆਗਾ। ਜਦੋਂ ਕਹੋ ਤੂੰ ਮੇਰੇ ਤੇ ਚੜ ਜਾਣਾ ਰਾਸ਼ਨ ਪਾਣੀ ਲੈ ਕੇ ਆਇਆ, ਉਦੋਂ ਦੀ ਉਦੋਂ ਆ ਕਿ ਤੂੰ ਲੜੀ ਹੋਏਂਗੀ।
ਲੈ ਰਾਸ਼ਨ ਪਾਣੀ ਫਿਰ ਤੇ ਗੱਲ ਹੀ ਉਹ, ਤੂੰ ਗੱਲ ਹੀ ਉਹੋ ਜਿਹੀ ਕਰਦੀ ਹੈਗੀ। ਹੁਣ ਮੈਂ ਤੈਨੂੰ ਚਾਹ ਨੂੰ ਕਿਹਾ ਸੀਗਾ ਉਦੋਂ, ਤੂੰ ਕਹਿ ਦਿੰਦੀ ਹਾਂ ਭਾਈ ਕੋਈ ਗੱਲ ਨਹੀਂ ਤੂੰ ਬੈਠ ਮੈਂ ਤੈਨੂੰ ਚਾਹ ਬਣਾ ਦਿੰਨੀ ਹੈਗੀ,
ਫਿਰ ਮੈਂ ਆਖੀ ਤਾਂ ਜਾਂਦੀ ਸੀ ਵੀ ਭਾਈ ਮਾੜਾ ਜਿਹਾ ਮੈਂ ਦਮ ਕਰ ਲਾਂ, ਚੱਲ ਮੈਂ ਬਣਾ ਦੂੰਗੀ ਚਾਹ।
ਤੇ ਫਿਰ ਉਦੋਂ ਨੂੰ ਵਾਰੀ ਲੰਘ ਜਾਂਦੀ ਪਾਣੀ ਦੀ।
ਵਾਰੀ ਲੰਘ ਜਾਂਦੀ ਪਾਣੀ ਦੀ। ਉਹ ਵੀਡੀਓ ਬਣਾਈ ਬੈਠੀ ਆ ਅਗਲੀ, ਪਤਾ ਨਹੀਂ ਕਿਹਨੂੰ ਕਿਹਨੂੰ ਦਿਖਾਊਗੀ, ਕਿਹਦੇ ਕਿਹਦੇ ਕੋਲੇ ਗੱਲਾਂ ਕਰੂਗੀ ਹੁਣ।
ਕੋਈ ਨਹੀਂ ਕਿਧਰੇ ਨਹੀਂ ਵੀਡੀਓ ਵਾਇਰਲ ਹੁੰਦੀ ਤੇਰੀ। ਨਾਲੇ ਜਿਹੜੇ ਹਿਸਾਬ ਨਾਲ ਤੇਰੇ ਆਪ ਮੂੰਹ ਮਹਾਂਦਰਾ ਨਾ, ਮੈਨੂੰ ਲੱਗਦੀ ਵੀਡੀਓ ਤੇਰੀ ਇੱਕ ਹੋਰ ਵੀ ਬਣੂਗੀ।
ਨਾ ਐ ਕਿਵੇਂ ਮੇਰੀ ਵੀਡੀਓ ਦੁਬਾਰੇ ਬਣੂਗੀ? ਇਹਦਾ ਮਤਲਬ ਤੂੰ ਮੈਨੂੰ ਦੁਬਾਰੇ ਕੁੱਟਣ ਦੀ ਤਿਆਰੀ 'ਚ ਆ?
ਤੇ ਫਿਰ ਕੁੱਟਣੀ ਹੀ ਪਊਗਾ ਫਿਰ, ਹੁਣ ਤੂੰ ਬੰਦਿਆਂ ਵਾਲੀ ਗੱਲ ਹੀ ਨਹੀਂ ਕਰਦੀ ਹੈਗੀ ਜਦੋਂ।
ਮੈਂ ਤੈਨੂੰ ਦੱਸਤੀ ਗੱਲ, ਹੁਣ ਨਾ ਤੂੰ ਮੇਰੇ ਤੇ ਹੱਥ ਚੱਕ ਲਈ। ਮੈਂ ਕਰਤਾ ਨਾ ਮੇਰੇ ਭਰਾਵਾਂ ਨੂੰ ਫੋਨ, ਦੇਖ ਲੈ ਬੋਟੀ ਬੋਟੀ ਕਰ ਦੇਣਗੇ ਤੇਰੀ।
ਉਹ ਬਹਿ ਜਾ, ਜਾਣਦਾ ਮੈਂ ਤੇਰੇ ਭਰਾਵਾਂ ਨੂੰ।
ਜਾਣਦਾ ਹਲੇ ਹੈ ਨਹੀਂਗਾ ਤੂੰ, ਹਲੇ ਮੈਂ ਕਦੇ ਉਹਨਾਂ ਨੂੰ ਦੱਸਿਆ ਹੀ ਨਹੀਂ ਹੈਗਾ।
ਉਹ ਬੱਸ ਕਰ ਗੱਲਾਂ ਦੀ ਇਹ ਗਲਾਕੜੀਏ, ਤੂੰ ਮੈਨੂੰ ਪਾਣੀ ਫੜਾ ਦੇ ਘੁੱਟ, ਫਿਰ ਆਪਾਂ ਮਾੜਾ ਮੋਟਾ ਮੈਂ ਇੱਥੋਂ ਆਟਾ ਲੈ ਜਾਣਾਗਾ, ਭੁੱਕ ਦਿਆਂਗੇ ਮੈਂ ਇਸ ਦਾ ਚੋ ਲਈਏ, ਫਿਰ ਡੋਲੂ ਚੱਕ ਕੇ ਲੋਕਾਂ ਦੇ ਤੁਰੇ ਫਿਰਾਂਗੇ।
ਆਪੇ ਚੱਕ ਕੇ ਪੀ ਲਾ ਪਾਣੀ ਪੂਣੀ, ਮੈਨੂੰ ਨਹੀਂ ਪਤਾ। ਬੋਲਦਾ ਤਾਂ ਉੱਬੜ ਮਾਇਆ ਵਾਂਗੂ ਹੁੰਨਾਗਾ, ਪਾਣੀ ਪੀਣ ਦੇ ਲੱਛਣ ਨੇ।
ਫੇਰ ਕਹਿੰਦੀ ਐ ਮੇਰੀ ਵੀਡੀਓ ਬਣ ਜਾਂਦੀ ਐ। ਕੋਈ ਨਾ, ਉਹ ਤਾਂ ਵੀਡੀਓ ਤੇਰੀ ਨੈੱਟ ਤੇ ਪਈ ਨਹੀਂ, ਪਰ ਆਹ ਤੇਰੀ ਜ਼ਰੂਰ ਵਾਇਰਲ ਕਰੂੰਗਾ।
ਨਾ ਹੁਣ ਫਿਰ ਤੂੰ ਜਾਨਾ ਧਾਰ ਕੱਢਣ।
ਨਾ ਨਾ ਧਾਰ ਕਾਹਨੂੰ ਕੱਢਣ ਜਾਣਾਗਾ,
ਵੇ ਖੜ ਜਾ ਮਰਨਿਆ, ਮੈਨੂੰ ਬਾਹਰ ਤਾਂ ਬੰਦ ਕਰ ਦੇਣ ਦੇ, ਫੇਰ ਨਾ ਉਹ ਵੀਡੀਓ ਬਣਾ ਲੇ। ਪਤਾ ਕੰਜਰੀ ਇੱਥੇ ਹੀ ਫਿਰਦੀ ਰਹਿੰਦੀ ਆ, ਆਹ ਇੱਧਰ ਉੱਧਰ ਹੀ ਆ, ਮੁੜ ਕੇ ਆਉਣ ਵਾਲੀ ਆ। ਕਿੱਥੇ ਜੇ ਮਾਰੇਂਗਾ ਹੁਣ?
ਮਾਰੇਗਾ ਤਾਂ ਕਿੱਥੇ ਨਾ। ਮੈਨੂੰ ਐਂ ਦੱਸ ਨਾ, ਜਦੋਂ ਕੋਈ ਮੈਂ ਕੰਮ ਨੂੰ ਕਹਿਣਾਗਾ ਹੈ ਉਹ ਉਹਦਾ
ਵੇ ਮੈਂ ਤਾਂ ਉਹ ਗੱਲ ਕਰਦੀ ਸੀ ਸੁਬਾਹ ਕੇ ਤੇਰੇ ਨਾਲ,
ਕੀ ਐ ਇਸ ਬਹਿ ਕੇ ਗੱਲਾਂ ਕਰਦੇ ਹੁੰਦੇ ਨੇਗੇ। ਮੈਂ ਕੰਮ ਨੂੰ ਕਹਿਣਾਗਾ, ਤੂੰ ਕੀ ਲੱਛਣ ਕਰੀ ਜਾਨੀ ਹੈਗੀ?
ਤੇ ਕੰਮ ਹੁਣ ਕਰਕੇ ਤਾਂ ਆਈ ਆ, ਜਦੋਂ ਮੈਂ ਮਿਲੀ ਨਹੀਂ ਹੈਗੀ, ਮੈਂ ਦੱਸ ਕੀ ਕਰਾਂ?
ਤੇ ਫਿਰ ਮੈਂ ਤੈਨੂੰ ਕਹਿੰਦਾ ਪਾਣੀ ਦੀ ਘੁੱਟ ਫੜਾ ਦੇ, ਤੇ ਫਿਰ ਆਪਾਂ ਆਟਾ ਪਾ ਕੇ ਲਿਆ ਪਾਣੀ।
ਕੋਈ ਨਹੀਂ ਫੜਾ ਦਿੰਨੀ ਆ, ਮੈਂ ਫੜਾ ਦਿੰਨੀ ਆ।